ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਰੰਗ ਬਦਲੇ ਪਏ ਨੇ ਅਤੇ ਜ਼ਿਆਦਾਤਰ ਕੁੜੀਆਂ ਦੀਆਂ ਗੱਲਾਂ ਮੂਹਰੇ ਆਉਂਦੀਆਂ ਅਤੇ ਕੁੜੀਆਂ ਨੂੰ ਜੇ ਕੋਈ ਕਹਿ ਦੇ ਵੀ ਤੂੰ ਇੱਦਾਂ ਦੇ ਕੱਪੜੇ ਪਾ ਜਾਂ ਇੱਦਾਂ ਦੇ ਕੱਪੜੇ ਪਾ, ਉੱਤੋਂ ਮਤਲਬ ਕਿ ਗੱਲ ਚੜ੍ਹਾ ਵਧਾ ਕੇ ਕਰਨਗੇ। ਇਹ ਕਹਿ ਦਿੰਦੀਆਂ ਵੀ ਕੱਪੜਿਆਂ ਦੇ ਕੱਪੜੇ ਨਾ ਪਾਉਣ ਦੇ ਨਾਲ ਅਤੇ ਪਾਉਣ ਦੇ ਨਾਲ ਕੀ ਹੋ ਜਾਊਗਾ, ਅੱਜ ਕੱਲ੍ਹ ਦਾ ਟਰੈਂਡ ਚੱਲ ਰਿਹਾ, ਅੱਜ ਕੱਲ੍ਹ ਤਾਂ ਐਂ ਸਾਰਾ ਕੁਛ ਕਰ ਰਹੇ ਨੇ। ਬਈ ਕੱਪੜਿਆਂ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਤੁਸੀਂ ਸ਼ਹਿਰ ਦੇ ਵਿੱਚ ਜਾਓ, ਕਿਸੇ ਮਤਲਬ ਕਿ ਜ਼ਿਆਦਾ ਜਿੱਥੇ ਪਬਲਿਕ ਆ ਉੱਥੇ ਤੁਸੀਂ ਜਾਓ, ਪਤਾ ਲੱਗ ਜੂਗਾ। ਤੁਸੀਂ ਭੀੜੇ ਕੱਪੜੇ ਪਾ ਦਿਓ, ਅੱਧੇ ਕੱਪੜੇ ਪਾ ਜਾਓ, ਤੁਹਾਡੇ ਕੰਨੀ ਅੱਖਾਂ ਫਾੜ ਫਾੜ ਕੇ ਦੇਖਣਗੇ। ਤੁਸੀਂ ਪੂਰੇ ਕੱਪੜੇ ਪਾ ਜਾਓ, ਪੰਜਾਬੀ ਸੂਟ ਪਾ ਜਾਓ, ਤੁਹਾਡੇ ਵੱਲ ਕੋਈ ਮਾੜੀ ਨਿਗਾਹ ਵੱਲ ਨਹੀਂ ਦੇਖੂਗਾ, ਠੀਕ ਹੈ ਨਾ? ਅਤੇ ਕੱਪੜਿਆਂ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਅੱਜ ਕੱਲ੍ਹ ਕਿਸੇ ਦੀ ਕੋਈ ਸ਼ਰਮ ਸੰਗ ਨਹੀਂ ਰਹਿ ਗਈ, ਠੀਕ ਹੈ ਨਾ? ਪਹਿਲਾਂ ਮਾਂ ਪਿਓ ਦੀ ਅਤੇ ਆਸੇ ਪਾਸੇ ਵਾਲਿਆਂ ਦੀ, ਸੱਸ ਸਹੁਰੇ ਦੀ ਕਿੰਨੀ ਮਤਲਬ ਕਿ ਇੱਜ਼ਤ ਹੁੰਦੀ ਸੀ, ਅੱਜ ਕੱਲ੍ਹ ਕੋਈ ਨਹੀਂ। ਸਿਰ 'ਤੇ ਚੁੰਨੀ ਤਾਂ ਕੀ, ਹਿੱਕ 'ਤੇ ਚੁੰਨੀ ਵੀ ਨਹੀਂ ਲੈਂਦੀਆਂ। ਇਹ ਸੱਚਾਈ ਆ ਅਤੇ ਇਸ ਕਰਕੇ ਹੀ ਦੁਨੀਆ ਭੁਗਤ ਰਹੀ ਆ। ਉਹ ਸਮਝਣਾ ਚਾਹੀਦਾ ਗਾ, ਲਿਬਾਸ ਦੇ ਨਾਲ, ਕੱਪੜੇ ਪਹਿਨਣ ਨਾ ਪਾਉਣ ਦੇ ਨਾਲ ਬਹੁਤ ਕੁਝ ਹੁੰਦਾ ਗਾ। ਕੱਪੜਿਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਦੁਨੀਆ 'ਤੇ।